ਸਤਿ ਸ੍ਰੀ ਅਕਾਲ ਦੋਸਤੋ, ਪ੍ਰੋਗਰਾਮ Gustakhi Maaf ਲੈ ਕੇ ਇੱਕ ਵਾਰ ਫਿਰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ। ਤੇ ਪਹਿਲਾਂ ਦੀ ਤਰ੍ਹਾਂ ਦੋ ਤਿੰਨ ਕੁ ਗੱਲਾਂ ਹੋਰ ਅੱਜ ਕਰਨੀਆਂ ਤੁਹਾਡੇ ਨਾਲ, ਤੇ ਆਸ ਕਰਦਾ ਵੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਉਹਨਾਂ ਸੱਜਣਾ ਦੋਸਤਾਂ ਦਾ ਵੀ ਧੰਨਵਾਦ ਜੋ ਇਸ ਨਿਮਾਣੀ ਕੋਸ਼ਿਸ਼ ਨੂੰ ਪਿਆਰ ਦਿੰਦੇ ਨੇ, ਸਹਿਯੋਗ ਦਿੰਦੇ ਨੇ ਤੇ ਬਹੁਤ ਕੀਮਤੀ ਸੁਝਾਅ ਸਾਂਝੇ ਕਰਦੇ ਨੇ। ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜੀ ਗੱਲ ਕਰਨੀ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਚੌਧਰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਬਹੁਤ ਲੋਕ ਨੇ ਜਿਹੜੇ ਚੌਧਰ ਦੇ ਭੁੱਖੇ ਨੇ। ਅਕਸਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਅਜਿਹੇ ਬਹੁਤ ਘੜੰਮ ਚੌਧਰੀ ਹੁੰਦੇ ਨੇ ਜਿਨ੍ਹਾਂ ਨੂੰ ਚੌਧਰ ਦਾ ਵੱਖਰਾ ਸਵਾਦ ਹੁੰਦਾ, ਵੱਖਰਾ ਚਸਕਾ ਹੁੰਦਾ, ਤੇ ਹਰ ਟਾਈਮ ਉਹ ਚਾਹੁੰਦੇ ਨੇ ਕਿ ਸਾਡੇ ਕੋਲ ਚੌਧਰ ਹੋਵੇ, ਸਾਡੇ ਕੋਲ ਪ੍ਰਧਾਨਗੀ ਹੋਵੇ, ਕਿਉਂਕਿ ਪੂਛ ਲੱਗਣ ਦੀ ਖੁਸ਼ੀ ਹਰ ਇੱਕ ਨੂੰ ਹੈ। ਹਰ ਇੱਕ ਚਾਹੁੰਦਾ ਵੀ ਮੇਰੇ ਮਗਰ ਪ੍ਰਧਾਨ ਹੋਵੇ, ਚੇਅਰਮੈਨ ਹੋਵੇ, ਸਕੱਤਰ ਹੋਵੇ, ਅਹੁਦੇਦਾਰ ਹੋਵੇ, ਕਿਉਂਕਿ ਹਿੰਦੁਸਤਾਨ ਦੇ ਵਿੱਚ ਖਾਸ ਕਰਕੇ ਸਿਆਸਤ ਦਾ ਇੱਕ ਜੋ ਨਸ਼ਾ ਹੈ, ਉਹ ਇੱਕ ਵੱਖਰਾ ਨਸ਼ਾ ਹੈ। ਅਲੱਗ-ਅਲੱਗ ਨਸ਼ੇ ਨੇ, ਪਰ ਸਿਆਸਤ ਦਾ ਨਸ਼ਾ ਸਾਰਿਆਂ ਨੂੰ ਬਹੁਤ ਚੰਗਾ ਲੱਗਦਾ, ਕਿਉਂਕਿ ਇਹਦੇ ਵਿੱਚ ਹੁੰਦਾ ਕੀ ਹੈ ਵੀ ਆਓ ਭਗਤ ਬੱਲੇ ਬੱਲੇ। ਖਾਸ ਕਰਕੇ ਅੱਜ ਦੇ ਟਾਈਮ ਵਿੱਚ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਕੋਈ ਵੀ ਸ਼ਖਸ ਮੌਕਾ ਗਵਾਉਣਾ ਨਹੀਂ ਚਾਹੁੰਦਾ। ਵਿਦਵਾਨਾਂ ਦੀ ਕਮੀ ਨਹੀਂ, ਸੋਸ਼ਲ ਮੀਡੀਆ ਤੇ ਵਿਦਵਾਨਾਂ ਦੀ ਕਮੀ ਨਹੀਂ, ਸਮਝਦਾਰਾਂ ਦੀ ਕਮੀ ਨਹੀਂ। ਮੇਰੇ ਵਰਗੇ ਅਨੇਕਾਂ ਨੇ ਜਿਹੜੇ ਖੁਦ ਨੂੰ ਬਹੁਤ ਸਮਝਦਾਰ ਅਖਵਾਉਂਦੇ ਨੇ, ਬੁੱਧੀਜੀਵੀ ਅਖਵਾਉਂਦੇ ਨੇ, ਸਮਾਜ ਸੇਵਕ ਅਖਵਾਉਂਦੇ ਨੇ। ਇਸ ਤਰ੍ਹਾਂ ਹੀ ਜਿਹੜੇ ਚੌਧਰ ਚਾਹੁੰਦੇ ਨੇ, ਜਿਨ੍ਹਾਂ ਨੂੰ ਅਕਸਰ ਹੀ ਕਿਹਾ ਜਾਂਦਾ ਘੜੰਮ ਚੌਧਰੀ, ਮਾਫ ਕਰਨਾ, ਹਰ ਇੱਕ ਮੁਹੱਲੇ ਤੋਂ ਲੈ ਕੇ, ਗਲੀ ਮੁਹੱਲੇ ਤੋਂ ਲੈ ਕੇ ਸ਼ਹਿਰ ਤੱਕ, ਸ਼ਹਿਰ ਤੋਂ ਬਲਾਕ ਲੈਵਲ, ਤਹਿਸੀਲ ਲੈਵਲ, ਜ਼ਿਲ੍ਹਾ ਲੈਵਲ, ਪੰਜਾਬ ਲੈਵਲ, ਹਿੰਦੁਸਤਾਨ ਤੱਕ ਦਾ ਲੈਵਲ ਦਾ ਅਹੁਦਾ ਜਿਹਦੇ ਕੋਲ ਹੁੰਦਾ, ਉਹ ਆਪਣੇ ਆਪ ਨੂੰ ਮਾਣ ਮਹਿਸੂਸ ਕਰਦਾ। ਜੇਕਰ ਮੌਜੂਦਾ ਕਿਸੇ ਦੀ ਸਰਕਾਰ ਹੋਵੇ, ਉਹ ਫਿਰ ਪੰਚ ਸਰਪੰਚ ਵੀ ਮਾਣ ਨਹੀਂ ਹੁੰਦਾ, ਕਿਉਂਕਿ ਉਹਦੇ ਵਿੱਚ ਹੁੰਦਾ ਕੀ ਹੈ ਬਈ ਸਰਕਾਰ ਹੋਣ ਦੇ ਨਾਤੇ ਉਹਦੀ ਹਰ ਇੱਕ ਸਰਕਾਰੀ ਅਦਾਰੇ, ਹਰ ਇੱਕ ਦਫ਼ਤਰ ਦੇ ਵਿੱਚ ਪੁੱਛ ਹੁੰਦੀ ਹੈ। ਮਾਫ ਕਰਨਾ, ਅੰਗਰੇਜ਼ਾਂ ਦੇ ਰਾਜ ਵੇਲੇ ਉਹ ਜਿਹੜੀਆਂ ਜ਼ਿੰਮੇਵਾਰੀਆਂ ਦਿੰਦੇ ਸਨ, ਕਿਸੇ ਨੂੰ ਕੋਈ ਵੱਡਾ ਅਹੁਦਾ ਦਿੰਦੇ ਸੀ, ਉਹ ਸਿਰਫ ਤੋਂ ਸਿਰਫ ਰੱਜੇ ਪੁੱਜੇ ਲੋਕਾਂ ਨੂੰ, ਜਾਂ ਕਹਿ ਲਓ ਵੀ ਜੋ ਪਰਿਵਾਰ ਦੇ ਵਿੱਚ ਭੁੱਖਾ ਨੰਗਾ ਨਾ ਹੋਵੇ, ਰੱਜਿਆ ਪੁੱਜਿਆ ਪਰਿਵਾਰ ਹੋਵੇ। ਜਿਵੇਂ ਕਿ ਅਕਸਰ ਕਹਿ ਦਿੰਦੇ ਕਿ ਜੈਲਦਾਰ, ਲਾਣੇਦਾਰ ਅੰਗਰੇਜ਼ਾਂ ਦੇ ਪਿੱਠੂ ਹੋਇਆ ਕਰਦੇ ਸਨ। ਇਹ ਜ਼ਿਆਦਾਤਰ ਇਸ ਗੱਲ ਬਾਰੇ ਨਹੀਂ ਪਤਾ ਪਿੱਠੂ ਹੁੰਦੇ ਸਨ ਜਾਂ ਨਹੀਂ ਹੁੰਦੇ ਸੀ, ਪਰ ਦੋਸਤੋ ਯਾਦ ਰੱਖਣਾ, ਇੱਥੇ ਜ਼ਰੂਰ ਇਹ ਗੱਲ ਹੈ ਵੀ ਜਿਨ੍ਹਾਂ ਦੇ ਕੋਲ ਚੰਗੇ ਮੁਰੱਬੇ ਹੁੰਦੇ ਸੀ, ਜ਼ਮੀਨਾਂ ਹੁੰਦੀਆਂ ਸੀ, ਅੰਗਰੇਜ਼ ਉਹਨਾਂ ਨੂੰ ਨੇੜੇ ਲਾਉਂਦੇ ਸੀ, ਉਹਨਾਂ ਨੂੰ ਜ਼ਿੰਮੇਵਾਰੀਆਂ ਦਿੰਦੇ ਸੀ। ਮੇਰੇ ਵਰਗੇ ਕਿਸੇ ਭੁੱਖੇ ਨੰਗੇ ਨੂੰ ਉਹ ਜ਼ਿੰਮੇਵਾਰੀਆਂ ਨਹੀਂ ਸੀ ਦਿੰਦੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਵੀ ਜਿਹੜਾ ਪਹਿਲਾਂ ਹੀ ਆਪ ਨੰਗ ਹੈ ਤੇ ਉਹ ਕੀ ਸੁਧਾਰ ਕਰੇਗਾ, ਸਾਨੂੰ ਖੱਟ ਵੱਟ ਕੇ ਕੀ ਦੇਵੇਗਾ। ਇਹਦੇ ਕਰਕੇ ਜਿਹੜੇ ਅੰਗਰੇਜ਼ ਸੀ ਉਹ ਸਰਦਾਰਾਂ ਨੂੰ ਸਰਦਾਰੀਆਂ ਦਿਆ ਕਰਦੇ ਸੀਗੇ। ਤੇ ਹੌਲੀ ਹੌਲੀ ਜ਼ਮਾਨਾ ਬਦਲਦਾ, ਚੇਂਜ ਹੁੰਦਾ ਗਿਆ ਤੇ ਗਰੀਬ ਘਰਾਂ ਦੇ, ਮਾਫ ਕਰਨਾ, ਗਰੀਬ ਘਰਾਂ ਦੇ ਮੁੰਡੇ ਵੀ ਪਰਿਵਾਰਾਂ 'ਚ ਉੱਠੇ ਨੇ ਜਿਨ੍ਹਾਂ ਨੇ ਚੰਗਾ ਨਾਮਣਾ ਖੱਟਿਆ, ਪੜ੍ਹਾਈਆਂ ਕੀਤੀਆਂ ਨੇ। ਕਿਉਂਕਿ ਹੋਇਆ ਕੀ ਹੈ ਵੀ ਜਾਤ ਪਾਤ ਦਾ ਪਾੜਾ ਹਜੇ ਖਤਮ ਨਹੀਂ ਹੋਇਆ। ਬਹੁਤ ਵਾਰੀ ਜਾਤਾਂ ਬਹੁਤ ਵੱਡਾ ਅੜਿੱਕਾ ਡਾਲ ਦਿੰਦੀਆਂ ਕਿਸੇ ਤਰੱਕੀ ਦੇ ਵਿੱਚ, ਭਾਵੇਂ ਉਹਨੇ ਪੜ੍ਹਨਾ ਹੋਵੇ ਜਾਂ ਕਿਸੇ ਖੇਤਰ ਦੇ ਵਿੱਚ ਨਾਮਣਾ ਖੱਟਣਾ ਹੋਵੇ, ਸਿਆਸਤ ਹੋਵੇ, ਕੋਈ ਵੀ ਹੋਵੇ। ਤੇ ਉਸ ਤੋਂ ਬਾਅਦ ਫਿਰ ਪੈਸੇ ਵਾਲੇ ਉਹ ਅਕਸਰ ਗਰੀਬ ਬੰਦਿਆਂ ਨੂੰ ਪਿੱਛੇ ਧੱਕਦੇ ਨੇ ਤੇ ਚੌਧਰ ਕੋਈ ਵੀ ਨਹੀਂ ਛੱਡਣੀ ਚਾਹੁੰਦਾ। ਮੈਂ ਬਹੁਤ ਅਜਿਹੇ ਲੋਕਾਂ ਨੂੰ ਜਾਣਦਾ ਜੋ ਸੁਸਾਇਟੀਆਂ ਬਣਾਉਂਦੇ ਨੇ, ਕਲੱਬ ਬਣਾਉਂਦੇ ਨੇ, ਸੰਸਥਾਵਾਂ ਬਣਾਉਂਦੇ ਨੇ, ਬਣਾਈ ਜਾਣਗੇ, ਰਜਿਸਟਰ ਕਦੇ ਨਹੀਂ ਕਰਵਾਉਂਦੇ। ਇੱਥੇ ਨਵਾਂ ਕਲੱਬ ਬਣਾ ਲਿਆ, ਇੱਥੇ ਨਵੀਂ ਯੂਨੀਅਨ ਬਣਾ ਲਈ, ਉਸ ਤੋਂ ਬਾਅਦ ਅੱਗੇ ਜਾ ਕੇ, ਉਸ ਤੋਂ ਬਾਅਦ ਅੱਗੇ ਜਾ ਕੇ ਕਮੇਟੀ 'ਚ, ਉਸ ਤੋਂ ਬਾਅਦ ਅੱਗੇ ਜਾ ਕੇ ਕਮੇਟੀ 'ਚ। ਸਮਾਜ ਸੇਵਾ ਕਰਨਾ ਬਹੁਤ ਔਖਾ ਹੈ, ਸਮਾਜ ਸੇਵਕ ਹੋਣਾ ਬਹੁਤ ਸੌਖਾ ਹੈ। ਮੇਰੇ ਇੱਕ ਮਿੱਤਰ ਸੀ ਜੋ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਚੰਗਾ ਰੁਤਬਾ ਰੱਖਦੇ ਨੇ, ਲੰਮੇ ਸਮੇਂ ਤੋਂ ਪਰਿਵਾਰ ਦੇ ਨਾਲ ਜੁੜੇ ਹੋਏ ਨੇ। ਤਾਂ ਉਹ ਮੈਨੂੰ ਦੱਸ ਰਹੇ ਸੀ ਕਿ ਸਮਾਜ ਸੇਵਾ ਕਹਿਣਾ ਹੀ ਸੌਖਾ, ਕਰਨੀ ਬਹੁਤ ਔਖਾ, ਕਿਉਂਕਿ ਜਿਹੜੇ ਬੰਦੇ ਨੇ ਹੱਕ ਹਲਾਲ ਦੀ ਕਮਾਈ ਕੀਤੀ ਹੈ ਉਹ ਪੰਜ ਰੁਪਈਏ ਵੀ ਦੇਣ ਲੱਗੇ ਉਹਨੂੰ ਦੁਖਦੇ ਨੇ, ਕਿਉਂਕਿ ਹਰ ਇੱਕ ਬੰਦਾ ਨਾਮ ਜ਼ਰੂਰ ਚਾਹੁੰਦਾ ਹੈ। ਅਖਬਾਰਾਂ ਦੇ ਵਿੱਚ ਆਮ ਹੀ ਤੁਸੀਂ ਦੇਖ ਲਓ, YouTube ਚੈਨਲਾਂ ਦੇ ਵਿੱਚ, Facebook ਤੇ ਦੇਖਦੇ ਹਾਂ ਵੀ ਕਿਵੇਂ ਸਮਾਜ ਸੇਵੀ ਲੋਕ ਬਹੁਤ ਤਾਂ ਜ਼ਿਆਦਾਤਰ ਤਾਂ ਅਖਬਾਰੀ ਲੀਡਰ ਹੁੰਦੇ ਨੇ। ਮਜਬੂਰੀ ਬਸ ਕਈ ਵਾਰ ਸਾਨੂੰ ਵੀ ਉਹਨਾਂ ਦੇ ਬਿਆਨ ਲਾਉਣੇ ਪੈਂਦੇ, ਬਲਕਿ ਹਕੀਕਤ ਤੋਂ ਬਹੁਤ ਦੂਰ ਹੁੰਦਾ।
ਤੇ ਅਜਿਹੇ ਜਿਹੜੇ ਘੜੰਮ ਚੌਧਰੀ ਨੇ, ਸਾਰੇ ਤਾਂ ਨਹੀਂ, ਬਹੁਤ ਅਜਿਹੇ ਵੀ ਨੇ ਜੋ ਛੋਟਾ ਅਹੁਦਾ ਹੋਣ ਦੇ ਬਾਵਜੂਦ ਵੀ ਕੁਝ ਵੱਡਾ ਲੋਕਾਂ ਵਾਸਤੇ ਕਰ ਦਿੰਦੇ ਨੇ। ਅਕਸਰ ਦੇਖਦੇ ਹਾਂ ਵੀ ਗਰੀਬ ਬੱਚਿਆਂ ਦੀ ਮਦਦ ਕਰਨਾ, ਕਿਸੇ ਦਾ ਪਰਿਵਾਰ ਨੂੰ ਰਾਸ਼ਨ ਦੇਣਾ, ਕਿਸੇ ਦਾ ਮਕਾਨ ਬਣਾ ਦੇਣਾ, ਕਿਸੇ ਦੀ ਕੁੜੀ ਦਾ ਵਿਆਹ ਕਰ ਦੇਣਾ ਤੇ ਹੋਰ ਅਜਿਹੇ ਜਿਹੜੇ ਕੰਮ ਨੇ ਸਮਾਜ ਸੇਵਾ ਦੇ, ਉਹ ਕਰਦੇ ਨੇ, ਪਰ ਉਹ ਗੁਪਤ ਰਹਿ ਕੇ ਕਰਦੇ ਨੇ। ਸਾਰੇ ਨਹੀਂ, ਬਹੁਤ ਤਰ ਢੰਡੋਰਾ ਪਿੱਟਦੇ ਨੇ ਚੰਗੀ ਤਰ੍ਹਾਂ ਕਿ ਉਹ ਚਾਹੁੰਦੇ ਨੇ ਵੱਧ ਤੋਂ ਵੱਧ ਅਖਬਾਰਾਂ ਦੇ ਵਿੱਚ ਆਵੇ, ਵੱਧ ਤੋਂ ਵੱਧ ਚੈਨਲਾਂ ਦੇ ਵਿੱਚ ਸਾਡੀ ਖਬਰ ਲੱਗੇ, ਕਿਉਂਕਿ ਗੱਲ ਉਹੀ ਆ ਗਈ ਵੀ ਹਰ ਇੱਕ ਨੂੰ ਚੌਧਰ ਤੇ ਖੁਸ਼ੀ ਮਿਲਦੀ ਹੈ, ਚੌਧਰ ਤੋਂ ਮਾਣ ਮਹਿਸੂਸ ਹੁੰਦਾ ਉਹਨਾਂ ਨੂੰ। ਜ਼ਿਆਦਾਤਰ ਗੁਰੂ ਘਰਾਂ ਦੇ ਵਿੱਚ, ਮੰਦਰਾਂ ਦੇ ਵਿੱਚ ਵੀ ਜਾਂ ਹੋਰ ਧਾਰਮਿਕ ਖਿੱਤੇ ਨੇ ਜਿੱਥੇ ਇਹਨਾਂ ਚੌਧਰਾਂ ਦੇ ਪਿੱਛੇ ਲੜਾਈ ਹੁੰਦੀ ਹੈ। ਜ਼ਿਆਦਾਤਰ ਕਹਿ ਸਕਦੇ ਹਾਂ ਵੀ ਜ਼ਿਆਦਾਤਰ ਗੋਲਕ ਦੇ ਪਿੱਛੇ ਵੀ ਲੜਾਈਆਂ ਹੁੰਦੀਆਂ ਨੇ। ਜਿਵੇਂ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਵੀ ਕਈ ਵਾਰੀ ਕਹਿ ਚੁੱਕੇ ਨੇ ਕਿ ਗੁਰੂ ਘਰਾਂ ਦੇ ਵਿੱਚੋਂ ਗੋਲਕਾਂ ਚੱਕ ਦਿਓ, ਪ੍ਰਧਾਨਗੀਆਂ ਪਿੱਛੇ ਲੜਾਈਆਂ ਨਹੀਂ ਹੋਣਗੀਆਂ। ਖੈਰ, ਅਸੀਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਂਦੇ, ਪਰ ਗੱਲ ਕਿਤੇ ਨਾ ਕਿਤੇ ਚੌਧਰ ਦੀ ਹੈ, ਪੂੰਛ ਦੀ ਹੈ, ਪ੍ਰਧਾਨਗੀ ਦੀ ਹੈ, ਅਹੁਦੇ ਦੀ ਹੈ। ਕਈ ਵਾਰੀ ਮਿਸਯੂਜ਼ ਵੀ ਹੁੰਦਾ ਇਹਨਾਂ ਦਾ, ਜਦੋਂ ਕਿਤੇ ਕਿਸੇ ਦੀ ਸਰਕਾਰ ਬਣ ਜਾਂਦੀ ਹੈ, ਕਿਉਂਕਿ ਹਰ ਇੱਕ ਬੰਦਾ ਸਰਕਾਰਾਂ ਨੂੰ, ਲੀਡਰਾਂ ਨੂੰ ਆਪਣੀ ਜੇਬ ਦੇ ਵਿੱਚ ਰੱਖਦਾ। ਕੋਈ ਵੀ ਦੇਖ ਲਓ, ਕਿਤੇ ਵੀ ਪਿੰਡ, ਸ਼ਹਿਰ, ਕਿਤੇ ਵੀ ਦੇਖ ਲਓ, ਹਰ ਇੱਕ ਬੰਦਾ ਸੀਐਮ ਤੋਂ ਘੱਟ ਗੱਲ ਨਹੀਂ ਕਰਦਾ ਤੇ ਹਰ ਇੱਕ ਬੰਦੇ ਨੂੰ ਮਾਣ ਮਹਿਸੂਸ ਹੁੰਦਾ ਵੀ ਮੇਰੀ ਫਲਾਣੇ ਨੇਤਾ ਦੇ ਨਾਲ ਅੜੀ ਹੈ, ਮੇਰੀ ਢਮਕਾਣੇ ਨੇਤਾ ਦੇ ਨਾਲ ਅੜੀ ਹੈ, ਮੇਰੀ ਉਹਦੇ ਨਾਲ ਉੱਠਣੀ ਬੈਠਣੀ ਆ। ਕਈ ਵਾਰੀ ਹੁੰਦਾ ਕੀ ਹੈ ਵੀ ਸੋਸ਼ਲ ਮੀਡੀਆ ਤੇ ਮਸੋਂ ਮਸੋਂ ਫੋਟੋ ਖਿਚਾਉਣ ਨੂੰ ਮਿਲਦੀ ਕਿਸੇ ਨੂੰ, ਕਿਸੇ ਸਮਾਗਮ ਤੇ, ਕਿਸੇ ਫੰਕਸ਼ਨ ਤੇ ਮਿਲ ਗਏ ਤੇ ਫੋਟੋ ਖਿਚਵਾ ਲਈ, ਬਾਅਦ ਚ ਉਹਦੀ ਖਬਰ ਲੱਗਦੀ ਕਿ ਮੁਲਾਕਾਤ ਕੀਤੀ, ਬਲਕਿ ਉਹ ਲੀਡਰ ਉਸ ਬੰਦੇ ਨੂੰ ਜਾਣਦਾ ਵੀ ਨਹੀਂ ਹੁੰਦਾ। ਗੱਲ ਫੇਰ ਉਹੀ ਆ ਗਈ ਚੌਧਰ ਦੀ, ਪੂੰਛ ਦੀ, ਤੇ ਕਈਆਂ ਨੂੰ ਗੱਲ ਕੌੜੀ ਲੱਗਣੀ, ਕਿਉਂਕਿ ਲੋਕ ਵਰਤ ਜਾਂਦੇ ਨੇ, ਅਹੁਦਿਆਂ ਨੂੰ ਵਰਤ ਜਾਂਦੇ ਨੇ ਜਦੋਂ ਕਿਤੇ ਸਰਕਾਰਾਂ ਦੀ ਗੱਲ ਹੁੰਦੀ, ਕਿਉਂਕਿ ਅੱਜ ਦੇ ਟਾਈਮ 'ਚ ਜ਼ਿਆਦਾਤਰ ਜਿਹੜੀ ਸਿਆਸਤ ਹੈ ਉਹ ਤਾਂ ਇੱਕ ਵਪਾਰ ਬਣ ਚੁੱਕੀ, ਕਿਉਂਕਿ ਲੋਕ ਸਿਆਸਤ ਦੇ ਸਿਰ ਤੇ, ਅਹੁਦੇ ਦੇ ਸਿਰ ਤੇ, ਕੋਈ ਭਾਵੇਂ ਪੰਚ ਹੈ, ਸਰਪੰਚ ਹੈ, ਸੰਮਤੀ ਮੈਂਬਰ ਹੈ, ਚੇਅਰਮੈਨ ਲੱਗ ਗਿਆ ਕੋਈ, ਤਾਂ ਉਹ ਪਹਿਲਾਂ ਆਪਣਾ ਘਰ ਭਰਦਾ। ਦੂਜੀ ਗੱਲ ਇਹੀ ਹੈ ਵੀ ਤੁਸੀਂ ਇਹ ਜ਼ਰੂਰ ਕਹਿੰਦੇ ਹੋ ਕਿ ਜਿਹੜੀ ਸਿਆਸਤ ਆ ਉਹ ਸੇਵਾ ਹੈ। ਜੇਕਰ ਸੇਵਾ ਹੀ ਕਰਨੀ ਹੈ ਤਾਂ ਆਪਣੇ ਘਰੋਂ ਕਰੋ, ਆਪਣੀ ਜੇਬ ਦੇ ਵਿੱਚੋਂ ਕਰੋ। ਲੱਖਾਂ ਰੁਪਈਆ, ਕਰੋੜਾਂ ਰੁਪਈਆ ਖਜ਼ਾਨਿਆਂ ਦੇ ਵਿੱਚੋਂ ਤੁਹਾਡੀ ਸੇਵਾ ਦੇ ਵਿੱਚੋਂ ਜਾਂਦਾ। ਜੇਕਰ ਸੇਵਾ ਕਰਨੀ ਹੈ ਤਾਂ ਆਪਣੀ ਜੇਬ ਤੋਂ ਕਰਨੀ ਹੁੰਦੀ ਹੈ। ਤੇ ਇਹਦੇ ਵਿੱਚ ਮਾਣ ਵੀ ਤੁਸੀਂ ਮਹਿਸੂਸ ਕਰਦੇ ਹੋਵੋਗੇ ਵੀ ਸਾਡੀ ਫੁੱਲ ਚੜ੍ਹਾਈ ਹੈ, ਸਾਡੀਆਂ ਖਬਰਾਂ ਲੱਗਦੀਆਂ ਨੇ। ਪਰ ਦੋਸਤੋ, ਇਹ ਕੰਮ ਜ਼ਿਆਦਾ ਦੇਰ ਨਹੀਂ ਚੱਲਦਾ, ਕਿਉਂਕਿ ਘਰ ਫੂਕ ਤਮਾਸ਼ਾ ਦੇਖਣ ਵਾਲਾ ਕੰਮ ਜ਼ਿਆਦਾ ਦੇਰ ਨਹੀਂ ਚੱਲਦਾ। ਕਈ ਵਾਰੀ ਅਸੀਂ ਦੇਖਦੇ ਹਾਂ ਵੀ ਲੀਡਰਾਂ ਦੀਆਂ ਖਬਰਾਂ ਲਾਉਂਦੇ ਹਾਂ, ਖਬਰਾਂ ਲਾਈ ਜਾਵਾਂਗੇ, ਖਬਰਾਂ ਲਾਈ ਜਾਵਾਂਗੇ, ਜਦੋਂ ਕਿਤੇ ਕੋਈ ਤਿਉਹਾਰ ਆਉਂਦਾ, ਦੀਵਾਲੀ ਆਉਂਦੀ, ਦੁਸਹਿਰਾ ਆਉਂਦਾ, ਵਿਸਾਖੀ ਹੋਲੀ ਆਉਂਦੀ ਹੈ, ਫਿਰ ਅਖਬਾਰ ਸਪਲੀਮੈਂਟ ਮੰਗਦੇ ਨੇ। ਜਦੋਂ ਕਿਤੇ ਉਹਨਾਂ ਨੂੰ ਸਪਲੀਮੈਂਟ ਬਾਰੇ ਕਹੀਏ, ਫਿਰ ਉਹ ਫੋਨ ਚੱਕਣਾ ਬੰਦ ਕਰ ਦਿੰਦੇ ਨੇ। ਉਹ ਅਹੁਦੇਦਾਰ, ਉਹ ਚੌਧਰੀ ਪੂੰਛਾਂ ਵਾਲੇ ਪ੍ਰਧਾਨ ਜੀ ਫਿਰ ਫੋਨ ਨਹੀਂ ਚੱਕਦੇ, ਕਿਉਂਕਿ ਅਖਬਾਰ ਹੈ ਜੋ ਅਖਬਾਰ ਨੇ ਐਡ ਦੇ ਸਿਰ ਤੇ ਚੱਲਣਾ। ਤੁਸੀਂ ਬਿਆਨ ਦਿੰਦੇ ਹੋ, ਤੁਸੀਂ ਫੋਟੋਆਂ ਲਵਾਉਂਦੇ ਹੋ, ਤੁਸੀਂ ਛੋਟਾ ਮੋਟਾ ਕੈਂਪ ਲਾਤਾ, ਕਿਤੇ ਬੂਟਾ ਲਾਤਿਆ ਜੀ, ਕਿਤੇ ਜਾ ਕੇ ਕੋਈ ਸਮੱਸਿਆ ਉੱਥੇ ਜਾ ਕੇ ਤੁਸੀਂ ਖੜ੍ਹ ਜਾਂਦੇ ਹੋ। ਤੇ ਬੜੇ ਇੱਕ ਇਹ ਵੀ ਹੁੰਦਾ ਵੀ ਜੇਕਰ ਕਿਸੇ ਦੀ ਖਬਰ ਲੱਗ ਗਈ ਤਾਂ ਅਗਲਾ ਕਦੇ ਫੋਨ ਕਰਕੇ ਨਹੀਂ ਕਹਿੰਦਾ ਵੀ ਠੀਕ ਹੈ ਜੀ ਖਬਰ ਲੱਗ ਗਈ। ਜੇਕਰ ਖਬਰ ਕਿਸੇ ਦੀ ਮਿਸ ਹੋ ਜਾਂਦੀ, ਕਿਸੇ ਕਾਰਨ ਨਹੀਂ ਖਬਰ ਲੱਗਦੀ, ਅਗਲਾ ਸਵੇਰੇ ਜਾਨ ਖਾ ਲੈਂਦਾ ਤੁਹਾਡੀ। ਤੇ ਇਹ ਉਹੀ ਘੜੰਮ ਚੌਧਰੀ ਨੇ ਜਿਹੜੇ ਫੋਕੀ ਸ਼ੋਹਰਤ ਚਾਹੁੰਦੇ ਨੇ। ਹੁਣ ਇੱਕ ਪਿੱਛੇ ਜੇ ਬਹੁਤ ਵੱਡਾ ਇੱਕ ਮਾਮਲਾ ਸੀ, ਪਰਿਵਾਰ ਇੱਕ ਬੜੀ ਗਰੀਬੀ ਦੇ ਵਿੱਚ ਲੰਘ ਰਿਹਾ, ਦਿਨ ਕੱਟ ਰਿਹਾ ਸੀ। ਗੁਰਮੀਤ ਬਾਬਾ ਜੀ ਦਾ ਪਰਿਵਾਰ, ਉਹਨਾਂ ਦੀ ਬੇਟੀ ਬਹੁਤ ਮੰਦੜੇ ਹਾਲ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਰਹਿ ਰਹੀ ਸੀ ਤੇ ਉਹਨਾਂ ਦਾ ਜੋ ਰੁਜ਼ਗਾਰ ਦਾ ਇੱਕ ਸਾਧਨ ਸੀ, ਦੁਕਾਨਾਂ ਕੋਈ ਕਿਰਾਏ ਤੇ ਦਿੱਤੀਆਂ ਸੀਗੀਆਂ ਕਿਸੇ, ਉਹ ਵੀ ਕਿਸੇ ਘੜੰਮ ਚੌਧਰੀ ਨੇ ਦੱਬ ਲਈਆਂ, ਦੁਕਾਨਾਂ ਤੇ ਕਬਜ਼ਾ ਕਰ ਲਿਆ ਤੇ ਕਿਰਾਇਆ ਆਉਣਾ ਬੰਦ ਹੋ ਗਿਆ। ਬਹੁਤ ਮੰਦੜੇ ਹਾਲ ਸੀ ਉਹਨਾਂ ਦੇ। ਤੇ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੇ ਘਰੇ ਗਏ ਨੇ, ਸਰਕਾਰ ਵੱਲੋਂ ਜਾਂ ਕੋਈ ਆਪਣੇ ਵੱਲੋਂ ਉਹਨਾਂ ਦੀ ਮਦਦ ਕੀਤੀ। ਪਰ ਉਸ ਤੋਂ ਉਹਦੇ ਨਾਲ ਇੱਕ ਬਹੁਤ ਹੀ ਖੁਸ਼ੀ ਵਾਲੀ ਗੱਲ ਜੋ ਸਾਡਾ ਸਾਰਿਆਂ ਦਾ ਮਨ ਜਿੱਤਿਆ, ਬਾਲੀਵੁੱਡ ਦੇ ਐਕਟਰ ਅਕਸ਼ੇ ਕੁਮਾਰ ਨੇ ਵੀ ਪੱਚੀ ਲੱਖ ਰੁਪਈਆ ਉਹਨਾਂ ਦੇ ਅਕਾਊਂਟ ਦੇ ਵਿੱਚ ਪਾਇਆ, ਉਹਨਾਂ ਦੀ ਮਾਲੀ ਮਦਦ ਕੀਤੀ। ਪਰ ਉਸ ਬੰਦੇ ਨੇ ਵੀ ਕੋਈ ਬਿਆਨ ਜਾਂ ਕਿਤੇ ਵੀ ਕੁਝ ਨਹੀਂ ਸਾਂਝਾ ਕੀਤਾ ਕਿਸੇ ਨਾਲ, ਗੁਪਤ ਤੌਰ ਤੇ ਪੱਚੀ ਲੱਖ ਰੁਪਈਆ ਪਾਇਆ ਤੇ ਉਹ ਪਰਿਵਾਰ ਨੇ ਹੀ ਸਾਂਝਾ ਕੀਤਾ ਲੋਕਾਂ ਦੇ ਨਾਲ, ਮੀਡੀਆ ਦੇ ਨਾਲ। ਪਰ ਅਕਸ਼ੇ ਕੁਮਾਰ ਨੇ ਬਿਲਕੁਲ ਵੀ ਆਪ ਸਾਹਮਣੇ ਨਹੀਂ ਆਏ। ਨਹੀਂ ਲੇਕਿਨ ਹੁੰਦਾ ਕੀ ਹੈ, ਜੇ ਕੋਈ ਅਜਿਹਾ ਕੋਈ ਹੋਰ ਹੋਸ਼ਾ ਬੰਦਾ ਹੁੰਦਾ ਤਾਂ ਹੋ ਸਕਦਾ ਉਹ ਹਿੰਦੁਸਤਾਨ ਦੀ ਸਾਰੀ ਪ੍ਰੈਸ ਨੂੰ ਦੱਸਦਾ ਕਿ ਮੈਂ ਪੱਚੀ ਲੱਖ ਰੁਪਏ ਦੀ ਮਦਦ ਕੀਤੀ। ਅਜਿਹੇ ਬੰਦਿਆਂ ਦੀ ਤਾਰੀਫ ਕਰਨੀ ਬਣਦੀ ਹੈ, ਪ੍ਰਸ਼ੰਸਾ ਕਰਨੀ ਬਣਦੀ ਹੈ। ਮੈਂ ਗੱਲ ਕਰ ਰਿਹਾ ਸੀ ਉਹਨਾਂ ਘੜੰਮ ਚੌਧਰੀਆਂ ਦੀ ਵੀ, ਇੰਨੇ ਅਮੀਰ ਅਮੀਰ ਲੋਕ ਨੇ, ਚੰਗੇ ਚੰਗੇ ਅਹੁਦੇ ਲਈ ਬੈਠੇ ਨੇ, ਚੰਗੀ ਪ੍ਰਾਪਰਟੀ ਉਹਨਾਂ ਦੇ ਕੋਲ, ਪਰ ਕਿਸੇ ਨੇ ਵੀ ਉਸ ਗੁਰਮੀਤ ਬਾਬਾ ਦੇ ਪਰਿਵਾਰ ਦੇ ਮੈਂਬਰਾਂ ਦੀ ਬਾਂਹ ਨਹੀਂ ਫੜੀ, ਕੋਈ ਸਾਹਮਣੇ ਨਹੀਂ ਆਇਆ।
ਕਿਉਂਕਿ ਗੱਲ ਫੇਰ ਉਹੀ ਆ ਗਈ ਵੀ ਸਮਾਜ ਸੇਵਕ ਕਹਾਉਣਾ ਬਹੁਤ ਸੌਖਾ ਹੈ, ਸੇਵਾ ਕਰਨੀ ਬਹੁਤ ਔਖੀ ਹੈ, ਕਿਉਂਕਿ ਕਈ ਵਾਰੀ ਘੜੰਮ ਚੌਧਰੀਆਂ ਦੇ ਪ੍ਰਧਾਨਾਂ ਦੇ ਰੂਪ ਦੇ ਵਿੱਚ ਕਈ, ਹੁਣ ਜੇ ਮੈਂ ਜ਼ਿਆਦਾ ਨਾ ਕਮਾ ਹੋ ਸਕਦਾ। ਤੇ ਅੱਜ ਦੇ ਲਈ ਇੰਨਾ ਹੀ, Gustakhi Maaf. ਤੇ ਜੇ ਕੋਈ ਗੱਲ ਵੱਧ ਘੱਟ ਕਹੀ ਗਈ ਹੋਵੇ, ਉਹਦੇ ਲਈ ਗੁਸਤਾਖੀ ਮਾਫ। ਤੇ ਜ਼ਰੂਰ ਕੋਸ਼ਿਸ਼ ਕਰਿਆ ਕਰੋ ਵੀ ਹਰ ਇੱਕ ਚੀਜ਼ ਹੈ ਜੋ ਤੁਸੀਂ ਛੋਟਾ ਮੋਟਾ ਕੋਈ ਦਾਨ ਪੁੰਨ ਕਰਦੇ ਹੋ, ਆਪਣੀ ਖੁਸ਼ੀ ਵਾਸਤੇ ਕਰਦੇ ਹੋ। ਜ਼ਰੂਰੀ ਨਹੀਂ ਹੁੰਦਾ ਵੀ ਹਰ ਖਬਰ ਲਵਾਉਣੀ ਹੁੰਦੀ, ਹਰ ਸੋਸ਼ਲ ਮੀਡੀਆ ਤੇ ਆਉਣਾ ਹੁੰਦਾ। ਪਰ ਇਹਦੇ ਵਿੱਚ ਜ਼ਰੂਰ ਵੀ ਉਹਨਾਂ ਗਰੀਬ ਪਰਿਵਾਰਾਂ ਦੀ, ਠੀਕ ਹੈ ਵੀ ਕਦੇ ਗੁਰਮੀਤ ਬਾਵਾ ਦੇ ਪਰਿਵਾਰ ਦੇ ਕੋਲ ਬਹੁਤ ਅਥਾਹ ਪੈਸਾ ਵੀ ਸੀ, ਨਹੀਂ ਸਾਂਭਿਆ ਗਿਆ, ਜਾਂ ਕੋਈ ਬਿਮਾਰੀ ਆ ਗਈ ਜਾਂ ਕੋਈ ਹੋਰ ਕਾਰਨ ਦੇ ਕਾਰਨ ਉਹ ਆਪਣੇ ਆਪ ਨੂੰ ਸੈੱਟ ਨਹੀਂ ਰੱਖ ਸਕੇ ਤੇ ਪਤਾ ਨਹੀਂ ਕੀ ਹਾਲਾਤ ਬਣੇ ਹੋਣਗੇ। ਪਰ ਅਜਿਹੇ ਪਰਿਵਾਰਾਂ ਦੀ ਜ਼ਰੂਰ ਬਾਂਹ ਫੜਨੀ ਚਾਹੀਦੀ ਹੈ। ਪਿੰਡਾਂ ਦੇ ਵਿੱਚ ਬਹੁਤ ਲੋੜਵੰਦ ਪਰਿਵਾਰ ਹੁੰਦੇ ਨੇ, ਬਹੁਤ ਬੱਚੇ ਲੋੜਾਂ ਲੋੜਾਂ ਦੇ ਨਾਲ ਨੇ, ਲੋੜ ਹੁੰਦੀ ਉਹਨਾਂ ਨੂੰ ਪੜ੍ਹਾਈ ਵਾਸਤੇ ਪੈਸੇ ਦੀ, ਕਿਸੇ ਦਾ ਗਰੀਬ ਦੀ ਮਕਾਨ ਦੀ ਛੱਤ ਗਿਰ ਗਈ, ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰਨਾ ਪੈਂਦਾ। ਜੇਕਰ ਦੇਖਿਆ ਜਾਵੇ ਪਿੰਡ ਲੈਵਲ ਤੇ, ਇੱਕ ਪਿੰਡ ਦੇ ਵਿੱਚ ਕਿਸੇ ਦਾ ਮਕਾਨ ਬਣਾਉਣਾ ਬਹੁਤ ਵੱਡੀ ਗੱਲ ਨਹੀਂ, ਕਿਸੇ ਦੀ ਬੇਟੀ ਦਾ ਵਿਆਹ ਕਰਨਾ ਬਹੁਤ ਵੱਡੀ ਗੱਲ ਨਹੀਂ, ਕਿਸੇ ਦਾ ਬੱਚਾ ਪੜ੍ਹਾ ਦੇਣਾ ਬਹੁਤ ਕੋਈ ਵੱਡੀ ਗੱਲ ਨਹੀਂ। ਮਾਫ ਕਰਨਾ, ਤੁਸੀਂ ਜਾ ਜਾ ਕੇ ਛਬੀਲਾਂ ਦਾ ਸੜਕਾਂ ਤੇ ਰੋਡਾਂ ਤੇ ਤੁਸੀਂ ਛਬੀਲਾਂ ਘੇਰ ਘੇਰ ਕੇ ਛਬੀਲਾਂ ਲਾਉਂਦੇ ਹੋ। ਪਿੰਡਾਂ ਦੇ ਵਿੱਚ ਸਕੂਲ ਦੀ ਟੈਂਕੀ ਦਾ ਵੀ ਹਾਲ ਦੇਖ ਲਿਆ ਕਰੋ, ਆਂਗਣਵਾੜੀ ਦੇ ਵਿੱਚ ਵੀ ਕੋਈ ਦੇਖ ਲਿਆ ਕਰੋ ਵੀ ਪਾਣੀ ਦਾ ਪ੍ਰਬੰਧ ਪੂਰਾ ਹੈ। ਸਕੂਲ ਦੇ ਵਿੱਚ, ਹਸਪਤਾਲ ਦੇ ਵਿੱਚ ਜਾ ਕੇ ਜ਼ਰੂਰ ਦੇਖਿਆ ਕਰੋ। ਸੋ ਅੱਜ ਦੇ ਲਈ ਇੰਨਾ ਹੀ। ਜੇਕਰ ਗੱਲ ਵੱਧ ਘੱਟ ਕਹੀ ਹੋਵੇ, ਉਸ ਵਾਸਤੇ ਮਾਫੀ। ਤੇ ਹੋ ਸਕੇ ਪ੍ਰੋਗਰਾਮ ਚੰਗਾ ਲੱਗੇ, ਅੱਗੇ ਜ਼ਰੂਰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੇ ਸੁਝਾਅ ਵੀ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ, ਧੰਨਵਾਦ।